ਐਮਸੀ ਸਾਹਿਬ ਵੱਧ ਵੱਡਾ ਖੁਸ਼ੀ ਦਾ ਦਿਨ ਆ ਸਾਡੇ ਬਹੁਤ ਸਤਿਕਾਰਯੋਗ ਸਾਡੇ ਅਵਤਾਰ ਭੁੱਟੋ ਜੀ ਕੋਚ ਸਾਹਿਬ ਜਿਹੜੇ ਕਿ ਕਾਫੀ ਸਾਲਾਂ ਤੋਂ ਹਿਆਰਪੁਰ ਦੇ ਵਿੱਚ ਜਿੰਮ ਵੀ ਚਲਾ ਰਹੇ ਆ ਤੋਂ ਇਹਨਾਂ ਵੱਲੋਂ ਪਹਿਲਾ ਵੀ ਵਰਲਡ ਦਾ ਜਿਹੜਾ ਖਿਤਾਬ ਉਹ ਬੋਡੀ ਬਿਲਡਿੰਗ ਦਾ ਜਿੱਤਿਆ ਗਿਆ ਹੁਣ ਵੀ ਇਹ ਯੂਨਾਈਟਿਡ ਵਰਲਡ ਸਪੋਰਟਸ ਐਂਡ ਫਿਟਨੈਸ ਫੈਡਰੇਸ਼ਨ ਵੱਲੋਂ ਜਿਹੜੀ ਥਾਈਲੈਂਡ ਵਿਖੇ ਬੋਡੀ ਬਿਲਡਿੰਗ ਦੀ ਚੈਂਪੀਅਨਸ਼ਿਪ ਜਿਹੜੀ ਆ ਏਸ਼ੀਆ ਲੈਵਲ ਦੀ ਕਰਵਾਈ ਗਈ ਆ ਉਹਦੇ ਵਿੱਚ ਵਰਲਡ ਜੋ ਕੰਪੀਟੀਸ਼ਨ ਵਰਲਡ ਲੈਵਲ ਤੇ ਕਰਾਇਆ ਗਿਆ ਉਹਦੇ ਵਿੱਚ 골ਡ ਮੈਡਲ ਜਿੱਤ ਗਿਆ ਜਿਹੜਾ ਅੱਜ ਇਹ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਆ ਸੋ ਬੜੀ ਮਾਣ ਦੀ ਗੱਲ ਆ ਹੁਸ਼ਿਆਰਪੁਰ ਪੰਜਾਬ ਔਰ ਪੂਰੇ ਦੇਸ਼ ਦਾ ਜਿਹੜਾ ਇਹਨਾਂ ਨੇ ਨਾਮ ਜਿਹੜਾ ਥਾਈਲੈਂਡ ਦੇ ਵਿੱਚ ਜਾ ਕੇ ਰੋਸ਼ਨ ਕੀਤਾ ਸੋ ਬਹੁਤ ਵੱਡੀ ਗੱਲ ਆ ਸੋ ਸਾਡੇ ਯੂਥ ਨੂੰ ਆ ਜਿਨ੍ਹਾਂ ਦੇ ਕੋਲੋਂ ਪ੍ਰੇਰਣਾ ਲੈਣ ਦੀ ਲੋੜ ਆ ਕਿਉਂਕਿ ਜਿਹੜਾ ਯੂਥ ਅੱਜ ਸਮਾਜ ਦੀ ਮੇਨ ਜਿਹੜੀ ਆ ਲੀ ਆ ਉਥੋਂ ਭਟ ਗਿਆ ਪਿਆ ਨਸ਼ੇ ਦੇ ਕਾਰਨ ਜਾਂ ਹੋਰ ਜਿਹੜੀਆਂ ਮਾੜੀਆਂ ਚੀਜ਼ਾਂ ਉਹਦੇ ਕਾਰਨ ਸੋ ਇਦਾਂ ਦੇ ਸਾਡੇ ਵੱਡੇ ਭਰਾ ਹੈਗੇ ਇਹਨਾਂ ਕੋ ਸਿਹਤ ਲੈਣੀ ਚਾਹੀਦੀ ਆ ਸਿਹਤ ਲੈ ਕੇ ਇਦਾਂ ਦਾ ਵਧੀਆ ਕੰਮ ਕਰਕੇ ਆਪਣੇ ਪਰਿਵਾਰ ਦਾ ਆਪਣੇ ਸਮਾਜ ਦਾ ਆਪਣੇ ਜ਼िले ਦਾ ਇਲਾਕੇ ਦਾ ਨਾਮ ਰੋਸ਼ਨ ਕਰਕੇ ਜਿਹੜਾ ਉਹ ਆਪਣਾ ਜਿਹੜਾ ਵਧੀਆ ਨਾਮ ਕਰਨਾ ਚਾਹੀਦਾ। ਸੋ ਹਾਂਜੀ ਭਾਜੀ ਪੂਰਾ ਸਮਾਜ ਨੂੰਉਂਦੇ ਆ। ਮੈਰਜੀ ਦਾ ਹਾਲਸਾ ਵਰਜੀ ਦੀ ਫਤਿਹ। ਅੱਜ ਸਾਡੇ ਜिले ਹੁਸ਼ਿਆਰਪੁਰ ਦੀ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਜिले ਹੁਸ਼ਿਆਰਪੁਰ ਦੇ ਭਾਈ ਸਾਹਿਬ ਜਿਹੜੇ ਹੈਗੇ ਉਹ ਹਵਤਾਰ ਪੋਜੀ ਜਿਹੜੇ ਹੈਗੀਆਂ ਉਹ ਵਰਲਡ ਚੈਂਪੀਅਨ ਵੀ ਬਣੇ ਆ ਔਰ ਏਸ਼ੀਆ ਚੈਂਪੀਅਨ। ਇਹ ਵੀ ਬੜੀ ਵੱਡੀ ਗੱਲ ਹੈ ਵੀ ਦੋ ਇਵੈਂਟਸ ਇਕੱਠੇ ਕਰਕੇ ਦੋਨਾਂ ਵਿੱਚੋਂ ਹੀ ਜਿਹੜਾ ਹੈਗਾ 골ਡ ਮੈਡਲ ਲੈ ਕੇ ਆਣਾ। ਇਹ ਬੜੀ ਵੱਡੀ ਮਾਣ ਵਾਲੀ ਗੱਲ ਹੈ ਔਰ ਨਾਲ ਇਹਦੇ ਨਾਲ-ਨਾਲ ਅਸੀਂ ਨੌਜਵਾਨ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਇਹ ਪਾਸੇ ਹੀ ਕਹਿੰਦੇ ਆ ਕਿ ਸਾਰੇ ਨਸ਼ੇ ਪਤੇ ਤਿਆਗ ਕੇ ਤੁਸੀਂ ਤੇ ਇਸ ਤਰ੍ਹਾਂ ਦੇ ਭਾਈ ਸਾਹਿਬ ਜਿਹੜੇ ਹੈਗੇ ਨੇ ਕੋਚ ਵੀ ਆ ਔਰ ਇਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਜਿਹੜਾ ਹੈਗਾ ਨਸ਼ੇ ਪਤੇ ਤਿਆਗ ਕੇ ਔਰ ਤੁਸੀਂ ਕਿਉਂ ਨਹੀਂ ਚੈਂਪੀਅਨ ਬਣ ਸਕਦੇ ਜਿਹੜੇ 53 ਸਾਲ ਦੀ ਉਮਰ ਦੇ ਵਿੱਚ ਆ ਕੇ ਨੇ ਹੁਣ ਵਰਲਡ ਚੈਂਪੀਅਨ ਬਣੇ ਆ ਤੇ ਤੁਸੀਂ ਵੀ ਇਹਨਾਂ ਤੋਂ ਪ੍ਰੇਰਣਾ ਲਾਓ ਔਰ ਸਾਡੇ ਲਈ ਮੈਂ ਤਾਂ ਖਾਸ ਕਰਕੇ ਇਹ ਗੱਲ ਕਹਿਣਾ ਹੈਗਾ ਨੌਜਵਾਨੀ ਜਿੰਨੀ ਵੀ ਹੈਗੀ ਆ ਵੀ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਦੂਰ ਤਾਂ ਰਹਿਣਾ ਰਹਿਣਾ ਹੈਗਾ ਨਾਲ ਤੁਸੀਂ ਆ ਗਿਆ ਕਰੀ ਬੰਨਣਾ ਜੋ ਇਸ ਟਾਈਮ ਮੂਵਮੈਂਟਸ ਹੋ ਰਹੀਆਂ ਹੈਗੀਆਂ ਕ੍ਰਾਈਮਨਲ ਜਿਹੜੀਆਂ ਐਕਟੀਵਿਟੀਜ਼ ਵਿੱਚ ਜਿਹੜੇ ਬੱਚੇ ਆ ਸੂਲਤ ਕਰ ਰਹੇ ਉਹਨਾਂ ਨੂੰ ਥੋੜਾ ਦੂਰ ਰਹਿਣ ਦੀ ਲੋੜ ਹੈ ਔਰ ਇਹ ਜਿਹੇ ਪਾਈ ਸਾਹਿਬ ਜਿਹੜੇ ਆ ਮੈਂ ਇਹਨਾਂ ਨੂੰ ਕਹਾਂਗਾ ਕਿ ਤੁਸੀਂ ਪੂਰੇ ਮਤਲਬ ਹੁਸ਼ਿਆਰਪੁਰ ਨੂੰ ਛੱਡੋ ਤੁਸੀਂ ਪੂਰੇ ਪੰਜਾਬ ਲੈਵਲ ਤੇ ਜਿਹੜਾ ਹੈਗਾ ਹੈ ਆਪਣੀ ਜਿਹੜੀ ਹੈਗੀ ਮੂਵਮੈਂਟ ਚਲਾਓ ਭਾਜੀ ਤੁਸੀਂ ਕਿੱਥੋਂ ਜਿਹੜੇ ਮੈਡਲ ਜਿੱਤ ਕੇ ਆਏ ਕੀ ਭਾਜੀ ਮੈਂ THAILAND ਗਿਆ ਸੀ THAILAND ਬਾਲਡ ਚੈਂਪੀਅਨ ਹੋਇਆ ਸੀ ਨਾਲੇ ਏਸ਼ੀਆ ਹੋਇਆ ਸੀ ਏਸ਼ੀਆ ਚੋਪੀ ਮੇਂ ਗੋਲਡ ਮਿਲ ਲਾਇਆ ਤੇ ਵਰਲਡ ਚੋਪੀ ਮੇਂ ਗੋਲਡ ਮਿਲਿਆ ਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਸਰਕਾਰ ਵੱਲੋਂ ਕੋਈ ਨਹੀਂ ਹਾਲੇ ਰਾਤੀਆਂ ਹੈ ਭਾਈ 7:50 ਇਹ ਕਦੋਂ ਸੀ ਕੀ ਤੁਹਾਡੀ ਇਸ ਤੇ 28 29 ਦਾ ਸੀ 28 ਨੂੰ ਏਸ਼ੀਆ ਦਾ ਸੀ 29 ਨੂੰ ਵਰਲਡ ਦਾ ਸੀ ਤੇ ਕੀ ਕਹੋਗੇ ਜੰਗ ਨੂੰ ਜਿਹਦੇ ਕਿ ਅੱਜਕੱਲ ਜਿਹੜਾ ਨਸ਼ਾ ਜੰਗ ਨੂੰ ਇਹ ਕਵਾਂਗੇ ਦੀ ਤੁਸੀਂ ਨਸ਼ੇ ਛੱਡ ਕੇ ਏਮਲ ਧਿਆਨ ਦਿਓ ਛੇੜਾ ਧਿਆਨ ਦਿਓ ਜਿੰਮ ਟੀਮ ਜੁਆਇਨ ਕਰੋ ਗਰਾਊਂਡ ਜਾਓ ਕੋਈ ਵੀ ਕੋਈ ਵੀ ਗੇਮ ਕਰੋ ਕਰੋ ਜਿੰਮ ਕੋਈ ਫਲਦਲ ਪਰ ਥਾਂ ਦੋ ਫਿਰ ਜੇ ਹੁਸ਼ਾਰਪੁਰ ਦੇ ਬੱਚਿਆਂ ਨੂੰ ਕੀ ਕਹੋਗੇ ਜਿਹੜੇ ਬੱਚੇ ਮੈਂ 50+ 53 ਸਾਲ 'ਚ ਮੈਂ ਜਿੱਤ ਕੇ ਆਇਆ ਤਾਂ ਬੱਚਿਆਂ ਨੂੰ ਵੀ ਚਾਹੀਦਾ ਵੀ ਜੇ ਮੈਂ 53 ਸਾਲ 'ਚ ਇੰਨਾ ਕੁਝ ਕਰਕੇ ਜਾ ਸਕਦਾ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ 18 19 20 ਸਾਲ 25 ਸਾਲ ਦੇ ਕਿਉਂ ਨਹੀਂ ਗੇਮ ਕਰ ਸਕਦੇ ਕਦੋਂ ਤੋਂ ਤੁਹਾਨੂੰ ਜੇ ਮੋਟੀਵੇ ਹੋਇਆ ਗੇਮ ਦੀ ਮੈਨੂੰ ਸ਼ੁਰੂ ਤੋਂ ਸ਼ੌਂਕ ਹੈ ਸਰ ਮੈਨੂੰ ਆਪਣੇ 18 20 ਸਾਲ ਤੋਂ 18 ਸਾਲ ਜਦੋਂ ਮੈਂ ਇੱਕ ਛਿੰਦੂ ਗੇਮ ਕਰਦਾ